ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu Randhawa dairy farm ਤੇ ਵੀਰ ਜੀ ਤੁਹਾਡੇ ਭਰਾ ਦੇ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਜੀ ਤੁਹਾਡੇ ਭਰਾ ਦੇ ਫਾਰਮ ਦੇ ਉੱਤੇ ਤੁਹਾਨੂੰ ਇੱਕ ਝੋਟੀ ਦੂਜਾ ਸੂਆ ਨਗੀਨਾ ਵਿਖਾਉਣ ਲੱਗੇ ਆ ਮਹਾਰਾਜ ਦੀ ਕਿਰਪਾ ਦੇ ਨਾਲ। ਅੱਜ ਸੂਈ ਨੂੰ ਛੇਵਾਂ ਸੱਤਵਾਂ ਦਿਨ ਝੋਟੀ ਨੂੰ ਆ ਤੇ ਅਠਾਰਾਂ ਕਿਲੋ ਝੋਟੀ ਕੋ ਦੁੱਧ ਹੁਣ ਰੈਡੀ ਆ ਮਹਾਰਾਜ ਦੀ ਕਿਰਪਾ ਦੇ ਨਾਲ। ਤੁਹਾਨੂੰ ਬੱਚਾ ਲਾ ਕੇ ਵੀ ਝੋਟੀ ਦਾ ਵਿਖਾਵਾਂਗੇ। ਅਜੇ ਮਹਾਰਾਜ ਦੀ ਕਿਰਪਾ ਨਾਲ ਬੱਚਾ ਨਹੀਂ ਲਾਇਆ, ਪਹਿਲੋਂ ਏਦਾਂ ਖਾਲੀ ਵੇਖ ਲਓ, ਫਿਰ ਤੁਹਾਨੂੰ ਬੱਚਾ ਲਾ ਕੇ ਵੀਰ ਜੀ ਵਿਖਾਉਣ ਲੱਗੇ ਆ ਹੁਣ ਆਪ ਮਹਾਰਾਜ ਦੀ ਕਿਰਪਾ ਦੇ ਨਾਲ। ਸਾਰੇ ਵੀਰਾਂ ਨੂੰ ਪਤਾ ਹੀ ਲੱਗ ਗਿਆ ਹੋਣਾ ਵੇਖ ਕੇ ਝੋਟੀ ਦੀ ਪਛਾਣ। ਪਿਛਲੇ ਸਾਲ ਅਸੀਂ ਹਰਿਆਣੇ ਦੇ ਵਿੱਚੋਂ ਵੀਰ ਜੀ ਇਹ ਤੋਕੜ ਝੋਟੀ ਲਿਆਂਦੀ ਸੀ ਮਹਾਰਾਜ ਦੀ ਕਿਰਪਾ ਦੇ ਨਾਲ, ਤੇ ਤੋਕੜ ਝੋਟੀ ਕੋ ਦੁੱਧ ਅਸੀਂ ਪੰਦਰਾਂ ਤੋਂ ਸੋਲਾਂ ਕਿਲੋ ਇਹਦੇ ਕੋਲ ਚੋਇਆ ਜੇ ਮਹਾਰਾਜ ਦੀ ਕਿਰਪਾ ਨਾਲ। ਤੇ ਹੁਣ ਝੋਟੀ ਦੂਜੇ ਸੂਏ ਸੂਈ ਨੂੰ ਛੇਵਾਂ ਸੱਤਵਾਂ ਦਿਨ ਅੱਜ, ਤੇ ਹੁਣ ਅਠਾਰਾਂ ਕਿਲੋ ਦੁੱਧ ਤੇ ਚੱਲ ਰਹੀ ਆ ਇਹ ਆਪਣੇ ਕੋਲ ਝੋਟੀ। ਜਿਹੜਾ ਵੀ ਸੱਜਣ ਮਿੱਤਰ ਵੀਰ ਭੈਣ ਭਰਾ ਇਹ ਝੋਟੀ ਲੈ ਕੇ ਜਾਂਦਾ ਤੇ ਵੀਹ ਕਿਲੋ ਦੀ ਗਰੰਟੀ ਮੇਰੇ ਕੋਲ ਲੈ ਕੇ ਜਾਵੇ। ਬਾਕੀ ਦੂਜੀ ਗੱਲ ਭਾਜੀ, ਬਹੁਤੀ ਗੱਲ ਜ਼ਿਆਦਾ ਆਪਣੀ ਵੀਰ ਜੀ ਤਸੱਲੀ ਕਰਕੇ ਖੜੋ, ਪੂਰੀ ਨਿਰਖ ਪਰਖ ਕਰਕੇ। ਬਾਕੀ ਇਹ ਤੇ ਮੇਰੀ ਘਰ ਝੋਟੀ ਚੋਈ ਜੇ ਤੇ ਤੁਹਾਡੇ ਘਰ ਤੀਕਰ ਗਰੰਟੀ ਲੈ ਲਵਾਂਗਾ। ਬਾਕੀ ਭਾਜੀ ਇਹਦੇ ਮਗਰ ਕੱਟੀ ਆਪਣੇ ਬੁੱਲ ਸੀਮਨ, ਆਪਣੇ ਮੇਰੇ ਘਰ ਜਿਹੜਾ ਬੁੱਲ ਮੈਂ ਰੱਖਿਆ ਝੋਟਾ ਸ਼ੌਂਕ ਦੇ ਨਾਲ, ਉਸ ਝੋਟੇ ਦੀ ਕੱਟੀ ਆਈ ਆ। ਜੇ ਆਪਣਾ ਤੁਹਾਡੇ ਨਾਲ ਸੌਦਾ ਹੋ ਜਾਂਦਾ ਝੋਟੀ ਦਾ ਤੇ ਮੈਂ ਵੀਰੇ ਚਾਲੀ ਹਜ਼ਾਰ ਦੀ ਕੱਟੀ ਇਹ ਜੰਮਦੀ ਰੱਖ ਲੂੰਗਾ ਰੰਧਾਵਾ ਡੇਅਰੀ ਫਾਰਮ ਤੇ। ਭਾਜੀ ਰਿਜ਼ਲਟ ਕੱਟੀਆਂ ਦਾ ਸਾਡੇ ਝੋਟੇ ਦੇ ਸੀਮਨ ਹੁਣ ਤਿਆਰ ਕਰਾਉਣ ਲੱਗੇ ਆ, ਕੱਟੀਆਂ ਦਾ ਰਿਜ਼ਲਟ ਆਉਣ ਡਿਆ ਪਿਆ ਮਹਾਰਾਜ ਦੀ ਕਿਰਪਾ ਨਾਲ। ਬੱਚੇ ਤਿੰਨ ਆ ਗਏ, ਦੋ ਉੱਧਰ ਆ ਤੇ ਤੀਜਾ ਬੱਚਾ ਆ ਜੇ ਮਹਾਰਾਜ ਦੀ ਕਿਰਪਾ ਦੇ ਨਾਲ। ਬੱਚਾ ਵੇਖੋ ਪਹਿਲੋਂ ਸੱਤ ਦਿਨਾਂ ਦਾ, ਵੇਖੋ ਚੈੱਕ ਕਰਾਓ ਬੱਚਾ ਪੁੱਤ ਵਿਖਾਲ ਦਿਓ ਪਹਿਲੋਂ ਕੱਟੀ। ਦੇਖੋ ਵੀਰੇ ਇਹ ਚਾਲੀ ਹਜ਼ਾਰ ਦੀ ਕੱਟੀ ਅਸੀਂ ਮਹਾਰਾਜ ਦੀ ਕਿਰਪਾ ਦੇ ਨਾਲ ਵੀਰੇ ਰੱਖ ਲਾਂਗੇ। ਇਹ ਬਾਅਦ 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 ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀ ਜ਼ਿਆਦਾ ਟੌਪਰ ਆ। ਹੁਣ ਤੁਹਾਨੂੰ ਥਣ ਧੋ ਕੇ ਧਾਰਾਂ ਮਰਾ ਕੇ ਤੋੜ ਕੇ ਵਿਖਾਏਂਗੇ। ਮਹਾਰਾਜ ਦੀ ਕਿਰਪਾ ਦੇ ਨਾਲ ਤੋਕੜ ਝੋਟੀ ਕੋ ਵੀਰੇ ਦੁੱਧ ਮਾਲਕ ਦੀ ਕਿਰਪਾ ਦੇ ਨਾਲ ਅਸੀਂ ਸੋਲਾਂ ਸਤਾਰਾਂ ਕਿਲੋ ਚੋਇਆ ਜੇ, ਤੇ ਹੁਣ ਝੋਟੀ ਅਠਾਰਾਂ ਕਿਲੋ ਸੱਤ ਦਿਨਾਂ ਦੀ ਸੂਈ ਕੋ ਝੋਟੀ ਕੋ ਦੁੱਧ ਰੈਡੀ ਜੇ ਵੀਰ ਜੀ। ਮਹਾਰਾਜ ਦੀ ਕਿਰਪਾ ਦੇ ਨਾਲ ਦੁੱਧ ਝੋਟੀ ਜਿਹੜਾ ਵੀ ਵੀਰ ਮੇਰੇ ਕੋਲ ਲੈ ਕੇ ਜਾਊਗਾ ਅਸੀਂ ਵੀਹ ਕਿਲੋ ਦੁੱਧ ਦੀ ਗਰੰਟੀ ਪੂਰੀ ਲਵਾਂਗੇ ਮਹਾਰਾਜ ਦੀ ਕਿਰਪਾ ਦੇ ਨਾਲ। ਚਵਾ ਨੇੜੇ ਲਾ ਕੇ ਪੁੱਤ ਕੈਮਰਾ ਵਿਖਾ ਲ, ਇੱਥੇ ਰੁਕ ਜਾਓ ਪਹਿਲੋਂ ਗਾਲੇ ਥਣਾਂ ਦੀਆਂ ਧਾਰਾਂ ਚਵਾ ਵੇਖਿਓ, ਵੇਖੋ ਚਵਾ ਵੇਖੋ, ਮੋਟਰ ਛੱਡੀ ਹੁੰਦੀ ਜਿੱਦਾਂ। ਹੁਣ ਮਗਰਲਿਆਂ ਦਾ ਚਵਾ ਵੇਖੋ, ਦੇਖੋ ਚਵਾ ਜੀ, ਨਹੀਂ ਜੀ ਇਹੋ ਜਿਹਾ ਲੱਗਦਾ ਭਾਜੀ ਚਵਾ। ਵੇਖੋ ਮੋਟਰ ਸਮਰਸੀਬਲ ਜਿੱਦਾਂ ਛੱਡੀ ਹੁੰਦੀ ਜੇ। ਥਣ ਚੌਵੇਂ ਥਣ ਵਿਖਾ ਲਓ, ਚੌਵੇਂ ਥਣਾਂ ਦਾ ਸਪੇਸ ਤੇ ਵੱਡੀ ਝੋਟੀ, ਪਿੱਠ ਪੁੜਾ ਭਲਾ ਉਨੀ ਵੀ ਆ ਜੇ, ਭਲਾ ਭਾਜੀ ਝੋਟੀ ਨੂੰ ਹੈਗੀਆਂ ਜੇ। ਤੁਹਾਨੂੰ ਤੋਰ ਕੇ ਅੰਦਾਜ਼ਾ ਲਾ ਦਿੰਨੇ ਆ। ਪੈਰ ਉਹ ਪਿੱਛੇ ਪੁੱਤ, ਪਿੱਛੇ ਪਿੱਛੋਂ ਲੇਵਾ, ਥਣ ਲੇਵਾ ਵਿਖਾ ਲੈਣਾ ਪਿੱਛੇ। ਜਦੋਂ ਤੋਰੀ ਦੀ ਹੋਈ ਝੋਟੀ ਪਿੱਛੋਂ ਵਿਖਾਈ ਦੀ ਏਦਾਂ। ਪਿੱਠ ਪੁੜਾ ਵਿਖਾਓ ਨਾਲ, ਦੇਖੋ ਤਾਂ ਸਾਰੀ ਮੈਂ ਵਿਖਾ ਲਈ ਪਿੱਠ ਪੁੜਾ। ਹਾਂ, ਏਦਾਂ ਆਹ ਚੀਜ਼ਾਂ ਭਾਜੀ ਵੇਖੋ, ਕੱਟੀ ਵੇਖੋ, ਮਹਾਰਾਜ ਦੀ ਕਿਰਪਾ ਨਾਲ ਫੇਰ ਦੋਹਰੇ ਘੁਮਾ ਦਿੰਨੇ ਆ ਇੱਧਰ ਨੂੰ। ਸਿੰਗ ਸੁੰਗ ਬਿਊਟੀ ਵੇਖ ਲਓ, ਸਿੰਗੀ ਵੇਖ ਲਓ, ਨਿੱਕੀ ਨਿੱਕੀ ਸਿੰਗੀ ਆ। ਮੇਰੇ ਭਾਜੀ ਇਹ ਘਰ ਦੀ ਝੋਟੀ ਸੂਈ ਜੇ, ਮੈਂ ਤੋਕੜ ਝੋਟੀ ਕੋ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਜੇ ਭਾਜੀ ਇਸ ਝੋਟੀ ਨੂੰ। ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ ਜਿਹੜਾ ਵੀਰ ਲੈ ਕੇ ਜਾਊਗਾ ਵੀਹ ਕਿਲੋ ਦੀ ਭਾਜੀ ਮੇਰੀ ਗਰੰਟੀ, ਉੱਤੇ ਜਿੰਨਾ ਮਰਜ਼ੀ ਭਾਜੀ ਚੋ ਲਿਓ। ਵੇਖੋ ਤੂੰ ਨੂੰ ਟੱਚ ਲੇਵਾ ਕਰਨ ਡਿਆ ਜੇ, ਭਾਲੂਨੀ ਵੀ ਹੈਗੀ ਜੇ, ਥਣ ਜਗਾੜ ਇਹੋ ਜਿਹਾ ਨਹੀਂ ਜੇ ਲੱਗਦਾ। ਦੇਖੋ ਵੀਰੇ ਚਵਾ ਪਸਮਾ ਮਹਾਰਾਜ ਦੀ ਕਿਰਪਾ ਦੇ ਨਾਲ। ਚੱਲ ਪੁੱਤ ਲੱਤ ਚੁੱਕ। ਆਹ ਦੇਖੋ ਇਹ ਚੀਜ਼ਾਂ ਭਾਜੀ ਰੰਧਾਵਾ ਡੇਅਰੀ ਫਾਰਮ ਤੇ। ਦੇਖੋ ਐਂ ਦੀ ਵਿਖਾ ਥਣ ਦਾ ਸਾਈਜ਼ ਪੁੱਤ। ਹਾਂ, ਤੇ ਸਿੰਗ ਸ਼ਿੰਗਾਰ ਵੀ ਵਿਖਾ ਲੈ, ਛੋਟਾ ਛੋਟਾ ਵੀਰ ਜੀ ਸਿੰਗ ਲੱਗਾ ਜੇ। ਆ ਜਾ ਪੁੱਤ, ਆ ਮੇਰਾ ਪੁੱਤ ਇੱਧਰ। ਦੇਖੋ ਬਿਊਟੀ, ਆਹ ਚੀਜ਼ਾਂ ਜੇ, ਇਹਦੀ ਗਰੰਟੀ ਆ ਭਾਜੀ। ਮੈਂ ਘਰ ਝੋਟੀ ਤੋਕੜ ਕੋ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਜੀ, ਹੁਣ ਝੋਟੀ ਵੀਹ ਪਲੱਸ ਦੀ ਜਿਹੜਾ ਮਰਜ਼ੀ ਵੀਰ ਮੇਰੇ ਕੋਲ ਗਰੰਟੀ ਲੈ ਜੇ, ਹੱਥ ਨਾ ਲਾਏ। ਅਠਾਰਾਂ ਕਿਲੋ ਦੁੱਧ ਹੁਣ ਸੱਤ ਦਿਨਾਂ ਦੀ ਸੂਈ ਕੋ ਹਾਜ਼ਰ ਜੇ। ਹੁਣ ਭਾਜੀ ਮਹਾਰਾਜ ਦੀ ਲਾਡੋ ਮੈਂ ਵਾ ਰਾਣੀ, ਮਹਾਰਾਜ ਦੀ ਕਿਰਪਾ ਨਾਲ। ਮਗਰ ਪਲੱਸ ਪੁਆਇੰਟ ਆ ਜਾਓ ਤੁਹਾਨੂੰ ਵਿਖਾਨਾ। ਦੇਖੋ ਚਾਲੀ ਹਜ਼ਾਰ ਦੀ ਇੱਧਰ, ਚਾਲੀ ਹਜ਼ਾਰ ਦੀ ਮੈਂ ਕੱਟੀ ਰੱਖੂੰਗਾ ਰੰਧਾਵਾ ਡੇਅਰੀ ਫਾਰਮ ਵਾਲੇ ਆਪਣੇ ਸੀਮਨ ਦੀ ਝੋਟੇ ਦੀ। ਸਾਡੇ ਕੋਲ ਝੋਟਾ ਮਹਿੰਗਾ ਜਿਹਾ ਵਾ। ਔਰ ਕੱਟੀਆਂ ਦਾ ਰਿਜ਼ਲਟ ਵੇਖ ਲਓ, ਇਹ ਤੀਜੀ ਕੱਟੀ ਆ ਗਈ, ਦੋ ਕੱਟੀਆਂ ਆ ਜੇ, ਦੋ ਕੱਟੀਆਂ ਆਪਣੇ ਸੀਮ ਝੋਟੇ ਦੀਆਂ ਆ ਜੇ ਤੇ ਤੀਜੀ ਬੁੱਲ ਕੱਟੀ ਆ ਜੇ, ਤੀਜੀ ਆ ਆਈ ਜੇ। ਹੁਣ ਪਿੰਡ ਤੁਹਾਡੇ ਭਰਾ ਦਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਦੇਖੋ ਲਾਡੋ, ਆ ਜਾ ਪੁੱਤ, ਆਈ ਲਾਡੋ, ਹਾਂਜੀ ਲਾਡੋ, ਰਾਣੋ ਰਾਣੋ ਲਾਨੋ ਲਾਡੋ ਲਾਡੋ। ਆਪਣਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਫੋਨ ਨੰਬਰ ਤੁਹਾਡੇ ਭਰਾ ਦਾ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ।
ਦੂਜਾ ਨੰਬਰ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ, ਦੋਵਾਂ ਤੇ WhatsApp ਚੱਲਦਾ ਵੀਰੇ। ਬਾਕੀ ਕੋਈ ਵੀ ਪਸ਼ੂਆਂ ਥਰੂ ਜਾਣਕਾਰੀ ਚਾਹੀਦੀ ਹੋਊਗੀ ਤੁਹਾਨੂੰ ਦਵਾਂਗੇ। ਇੱਕ ਅੱਜ ਵੀਰ ਝੋਟੀ ਲੈ ਕੇ ਆਏ, ਉਹਦਾ ਥਣ ਬੰਦ ਸੀ, ਥਣ ਖੋਲ ਕੇ ਦਿੱਤਾ, ਉਹ ਵੀ ਨਾਲ ਥੋੜੀ ਜਿਹੀ ਵੀਡੀਓ ਥੱਲੇ ਚਲਾਵਾਂਗੇ, ਨਾਲ ਕਲਿੱਪ ਚਲਾ ਦਾਂਗੇ ਨਿੱਕੀ ਜੀ। ਮਹਾਰਾਜ ਦੀ ਕਿਰਪਾ ਨਾਲ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।